ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਵਾਰੀ ਸਾਧ ਸੰਗਤ ਜੀ, ਮੇਰੇ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ।
ਗੁਰੂ ਸਾਰੀ ਸਾਧ ਸੰਗਤ ਜੀ, ਮੇਰੇ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ।
ਅਕਾਲ ਪੁਰਖ ਵਾਹਿਗੁਰੂ ਜੀ ਨੇ ਪੰਜ ਤੱਤ ਬਣਾ ਕੇ ਇਹ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ, ਇਹ ਸਾਰਾ ਸੰਸਾਰ ਬਣਾਇਆ ਹੈ।
ਅਕਾਲ ਪੁਰਖ ਵਾਹਿਗੁਰੂ ਜੀ ਨੇ ਪੰਜ ਤੱਤ ਬਣਾ ਕੇ ਇਹ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ, ਇਹ ਸਾਰਾ ਸੰਸਾਰ ਬਣਾਇਆ ਹੈ।
ਉਹ ਪੰਜ ਤੱਤ ਹਨ ਹਵਾ, ਪਾਣੀ, ਅੱਗ, ਆਕਾਸ਼ ਅਤੇ ਧਰਤੀ।
ਉਹ ਪੰਜ ਤੱਤ ਹਨ ਹਵਾ, ਪਾਣੀ, ਅੱਗ, ਆਕਾਸ਼ ਅਤੇ ਧਰਤੀ।
ਔਰ ਦੁਨੀਆ ਦਾ ਸਾਰਾ ਨਿਜ਼ਾਮ ਅਕਾਲ ਪੁਰਖ ਵਾਹਿਗੁਰੂ ਜੀ ਆਪ ਚਲਾ ਰਹੇ ਹਨ।
ਔਰ ਦੁਨੀਆ ਦਾ ਸਾਰਾ ਨਿਜ਼ਾਮ ਅਕਾਲ ਪੁਰਖ ਵਾਹਿਗੁਰੂ ਜੀ ਆਪ ਚਲਾ ਰਹੇ ਹਨ।
ਸਾਰਾ ਕੁਝ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਜਿਆ ਹੈ ਤੇ ਆਪ ਹੀ ਸਾਰਾ ਕੁਝ ਹੁਣ ਵੀ ਕਰ ਰਹੇ ਹਨ।
ਸਾਰਾ ਕੁਝ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਜਿਆ ਹੈ ਤੇ ਆਪ ਹੀ ਸਾਰਾ ਕੁਝ ਹੁਣ ਵੀ ਕਰ ਰਹੇ ਹਨ।
ਕਿਤੇ ਸਰਗੁਣ ਸਰੂਪ ਹਨ, ਕਿਤੇ ਨਿਰਗੁਣ ਸਰੂਪ ਹਨ।
ਕਿਤੇ ਸਰਗੁਣ ਸਰੂਪ ਹਨ, ਕਿਤੇ ਨਿਰਗੁਣ ਸਰੂਪ ਹਨ।
ਪਰ ਇਨਸਾਨ ਨੂੰ ਭੁਲੇਖਾ ਲੱਗ ਗਿਆ ਹੈ ਕਿ ਉਹ ਕੁਝ ਕਰ ਰਿਹਾ ਹੈ।
ਪਰ ਇਨਸਾਨ ਨੂੰ ਭੁਲੇਖਾ ਲੱਗ ਗਿਆ ਹੈ ਕਿ ਉਹ ਕੁਝ ਕਰ ਰਿਹਾ ਹੈ।
ਮੇਰੇ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦਿਆਂ ਸਮਝਾਉਂਦੇ ਹਨ, ਐ ਇਨਸਾਨ, ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਕਰ ਰਹੇ ਹਨ, ਨਾ ਕਿ ਤੂੰ ਕੁਝ ਕਰ ਰਿਹਾ ਹੈ।
ਮੇਰੇ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦਿਆਂ ਸਮਝਾਉਂਦੇ ਹਨ, ਐ ਇਨਸਾਨ, ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਕਰ ਰਹੇ ਹਨ, ਨਾ ਕਿ ਤੂੰ ਕੁਝ ਕਰ ਰਿਹਾ ਹੈ।
ਸਾਰਾ ਕੁਝ ਵਾਹਿਗੁਰੂ ਜੀ ਦਾ ਕੀਤਾ ਹੋਇਆ ਹੋ ਰਿਹਾ ਹੈ, ਉਸ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ ਜੋ ਕੁਝ ਹੋ ਰਿਹਾ ਹੈ।
ਸਾਰਾ ਕੁਝ ਵਾਹਿਗੁਰੂ ਜੀ ਦਾ ਕੀਤਾ ਹੋਇਆ ਹੋ ਰਿਹਾ ਹੈ, ਉਸ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ ਜੋ ਕੁਝ ਹੋ ਰਿਹਾ ਹੈ।
ਤੂੰ ਉਸ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ।
ਤੂੰ ਉਸ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਜੇਕਰ ਤੂੰ ਹੀ ਇਹ ਸਾਰਾ ਕੁਝ ਕਰ ਰਿਹਾ ਹੈ ਤੇ ਜੇਕਰ ਤੂੰ ਕੁਝ ਕਰ ਸਕਦਾ ਹੈ, ਤਾਂ ਫਿਰ ਤੂੰ ਛੇਵਾਂ ਤੱਤ ਹੀ ਬਣਾ ਕੇ ਵਿਖਾ ਦੇ।
ਜੇਕਰ ਤੂੰ ਹੀ ਇਹ ਸਾਰਾ ਕੁਝ ਕਰ ਰਿਹਾ ਹੈ, ਜੇਕਰ ਤੂੰ ਕੁਝ ਕਰ ਸਕਦਾ ਹੈ, ਤਾਂ ਫਿਰ ਤੂੰ ਛੇਵਾਂ ਤੱਤ ਹੀ ਬਣਾ ਕੇ ਵਿਖਾ ਦੇ।
ਇਸ ਦੁਨੀਆ ਦੇ ਸਾਰੇ ਸਿਆਣੇ ਲੋਕ, ਦਾਨੇ ਲੋਕ, ਸਾਇੰਸਦਾਨ ਲੋਕ, ਬੜੇ ਵੱਡੇ ਵੱਡੇ ਸਿਆਸਤਦਾਨ ਲੋਕ, ਰਾਜਨੀਤਿਕ ਲੋਕ, ਬੜੇ ਬੜੇ ਅਮੀਰ ਅਤੇ ਬੜੇ ਬੜੇ ਬਾਦਸ਼ਾਹ ਅਤੇ ਬੜੇ ਬੜੇ ਵੱਡੇ ਸਾਇੰਟਿਸਟ ਜੇ ਕੁਝ ਕਰ ਸਕਦੇ ਹਨ ਤੇ ਫਿਰ ਉਹ ਛੇਵਾਂ ਤੱਤ ਬਣਾ ਕੇ ਵਿਖਾ ਦੇਣ, ਤੇ ਫਿਰ ਇਹ ਮੰਨ ਲਿਆ ਜਾਵੇਗਾ ਕਿ ਇਨਸਾਨ ਵੀ ਕੁਝ ਕਰ ਸਕਦਾ ਹੈ, ਮਨੁੱਖ ਵੀ ਕੁਝ ਕਰ ਸਕਦਾ ਹੈ।
ਇਸ ਦੁਨੀਆ ਦੇ ਸਾਰੇ ਸਿਆਣੇ ਲੋਕ, ਦਾਨੇ ਲੋਕ, ਸਾਇੰਸਦਾਨ ਲੋਕ, ਬੜੇ ਵੱਡੇ ਵੱਡੇ ਸਿਆਸਤਦਾਨ ਲੋਕ, ਰਾਜਨੀਤਿਕ ਲੋਕ, ਬੜੇ ਬੜੇ ਅਮੀਰ ਅਤੇ ਬੜੇ ਬੜੇ ਬਾਦਸ਼ਾਹ ਅਤੇ ਬੜੇ ਬੜੇ ਵੱਡੇ ਸਾਇੰਟਿਸਟ ਜੇ ਕੁਝ ਕਰ ਸਕਦੇ ਹਨ ਤੇ ਫਿਰ ਉਹ ਛੇਵਾਂ ਤੱਤ ਬਣਾ ਕੇ ਵਿਖਾ ਦੇਣ, ਤੇ ਫਿਰ ਇਹ ਮੰਨ ਲਿਆ ਜਾਵੇਗਾ ਕਿ ਇਨਸਾਨ ਵੀ ਕੁਝ ਕਰ ਸਕਦਾ ਹੈ, ਮਨੁੱਖ ਵੀ ਕੁਝ ਕਰ ਸਕਦਾ ਹੈ।
ਪਰ ਐ ਮਨੁੱਖ, ਜੇਕਰ ਤੂੰ ਛੇਵਾਂ ਤੱਤ ਨਹੀਂ ਬਣਾ ਸਕਦਾ ਤਾਂ ਫਿਰ ਕਿਉਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਾਵਾਂ ਛੱਡੀਆਂ ਹੋਈਆਂ ਨੇ?
ਪਰ ਐ ਮਨੁੱਖ, ਜੇਕਰ ਤੂੰ ਛੇਵਾਂ ਤੱਤ ਨਹੀਂ ਬਣਾ ਸਕਦਾ, ਤਾਂ ਫਿਰ ਕਿਉਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਾਵਾਂ ਛੱਡੀਆਂ ਹੋਈਆਂ ਨੇ?
ਫਿਰ ਕਿਉਂ ਹੋਰ ਰਾਵਾਂ ਫੜੀਆਂ ਹੋਈਆਂ ਨੇ?
ਫਿਰ ਕਿਉਂ ਹੋਰ ਰਾਵਾਂ ਫੜੀਆਂ ਹੋਈਆਂ ਨੇ?
ਫਿਰ ਕਿਉਂ ਨਹੀਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਾਵਾਂ ਵੱਲ ਚੱਲਦਾ?
ਫਿਰ ਕਿਉਂ ਨਹੀਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਾਵਾਂ ਵੱਲ ਚੱਲਦਾ?
ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਡੇ ਸੰਸਾਰੀ ਜੀਵਾਂ ਤੇ ਬੜੀ ਵੱਡੀ ਬਖਸ਼ਿਸ਼ ਕਰਦਿਆਂ ਇਹ ਸਮਝਾ ਦਿੱਤਾ ਕਿ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅੰਦਰ ਆ।
ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਡੇ ਸੰਸਾਰੀ ਜੀਵਨ ਤੇ ਬੜੀ ਵੱਡੀ ਬਖਸ਼ਿਸ਼ ਕਰਦਿਆਂ ਇਹ ਸਮਝਾ ਦਿੱਤਾ ਕਿ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਅੰਦਰ ਆ।
ਐ ਮਨੁੱਖ, ਉਸ ਦੇ ਹੁਕਮ ਦੇ ਅੰਦਰ ਹੀ ਸਾਰੇ ਸੁੱਖ ਨੇ, ਉਸ ਦੇ ਭਾਣੇ ਦੇ ਅੰਦਰ ਹੀ ਸਾਰੇ ਸੁੱਖ ਨੇ, ਉਸ ਦੇ ਹੁਕਮ ਦੇ ਅੰਦਰ ਹੀ ਸਾਰਾ ਸੰਸਾਰ ਚੱਲ ਰਿਹਾ।
ਐ ਮਨੁੱਖ, ਉਸ ਦੇ ਹੁਕਮ ਦੇ ਅੰਦਰ ਹੀ ਸਾਰੇ ਸੁੱਖ ਨੇ, ਉਸ ਦੇ ਭਾਣੇ ਦੇ ਅੰਦਰ ਹੀ ਸਾਰੇ ਸੁੱਖ ਨੇ, ਉਸ ਦੇ ਹੁਕਮ ਦੇ ਅੰਦਰ ਹੀ ਸਾਰਾ ਸੰਸਾਰ ਚੱਲ ਰਿਹਾ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।